ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਇੱਕ ਦੇਸੀ ਨੁਸਖੇ ਬਾਰੇ। ਅੱਜ ਦੀ ਜੋ ਲਾਈਫ ਚੱਲ ਰਹੀ ਹੈ ਸਾਡੀ, ਇੱਕ ਬੀਜੀ ਲਾਈਫ ਚੱਲ ਰਹੀ ਹੈ, ਜਿਸ ਦੇ ਵਿੱਚ ਜੋ ਲੇਡੀਜ਼ ਨੇ ਜਾਂ ਫਿਰ ਜੈਂਟਸ ਨੇ, ਉਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮ ਹੁੰਦੀਆਂ ਨੇ। ਜੋ ਸਾਡੀਆਂ ਦਾਦੀਆਂ ਨਾਨੀਆਂ ਸੀ, ਉਹ ਸਾਨੂੰ ਦੇਸੀ ਨੁਸਖੇ ਦੱਸਦੀਆਂ ਸੀ, ਜਿਸ ਦੇ ਨਾਲ ਅਸੀਂ ਉਸ ਤੋਂ ਰਾਹਤ ਪਾ ਸਕਦੇ ਸੀ। ਜੇਕਰ ਅਸੀਂ ਅੱਜ ਕੱਲ੍ਹ ਦੇਖੀਏ ਤਾਂ ਅਸੀਂ ਮੈਡੀਸਨ ਲੈਂਦੇ ਹਾਂ ਅਤੇ ਮੈਡੀਸਨ ਤੋਂ ਥੋੜ੍ਹਾ ਟਾਈਮ ਤਾਂ ਸਾਨੂੰ ਉਸ ਦੇ ਨਾਲ ਰਾਹਤ ਮਿਲਦੀ ਆ, ਪਰ ਉਸ ਤੋਂ ਬਾਅਦ ਫਿਰ ਤੋਂ ਪ੍ਰੋਬਲਮ ਸਾਨੂੰ ਸ਼ੁਰੂ ਹੋ ਜਾਂਦੀ ਹੈ। ਜੋ ਸਾਡੀਆਂ ਦਾਦੀਆਂ ਨਾਨੀਆਂ ਸੀ, ਉਹਨਾਂ ਦਾ ਇੱਕ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਸਾਡੀਆਂ ਜੋ ਅੱਡੀਆਂ ਨੇ ਉਹ ਕਈ ਵਾਰ ਉਹ ਦਰਦ ਕਰਨ ਲੱਗ ਜਾਂਦੀਆਂ ਨੇ ਤੇ ਸਵੇਰ ਦੇ ਟਾਈਮ ਤੇ ਤਾਂ ਬਹੁਤ ਜ਼ਿਆਦਾ, ਜੋ ਨੀਚੇ ਵੀ ਨਹੀਂ ਲੱਗਦੀਆਂ, ਬਹੁਤ ਜ਼ਿਆਦਾ ਦਰਦ ਹੁੰਦਾ। ਅਸੀਂ ਮੈਡੀਸਨ ਲੈਂਦੇ ਹਾਂ, ਮੈਡੀਸਨ ਦੇ ਨਾਲ ਥੋੜ੍ਹਾ ਟਾਈਮ ਉਸ ਦੇ ਨਾਲ ਰਾਹਤ ਰਹਿੰਦੀ ਹੈ, ਫਿਰ ਅਗਲੇ ਦਿਨ ਤੋਂ ਉਹੀ ਪ੍ਰੋਬਲਮ ਸਾਨੂੰ ਸ਼ੁਰੂ ਹੋ ਜਾਂਦੀ ਹੈ। ਇੱਕ ਦਾਦੀਆਂ ਨਾਨੀਆਂ ਦਾ ਜੋ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਿ ਜੋ ਸਾਡੀਆਂ ਅੱਡੀਆਂ ਦਰਦ ਕਰਦੀਆਂ ਨੇ, ਉਹਨਾਂ ਦੇ ਲਈ ਅਸੀਂ ਅੱਕ ਦੇ ਜੋ ਪੱਤੇ ਹੁੰਦੇ ਨੇ ਉਹਨਾਂ ਦਾ ਇਸਤੇਮਾਲ ਕਰ ਸਕਦੇ ਹਾਂ। ਜੋ ਅੱਕ ਦੇ ਪੱਤੇ ਹੁੰਦੇ ਨੇ, ਉਹਨਾਂ ਨੂੰ ਅਸੀਂ ਆਪਣੀਆਂ ਅੱਡੀਆਂ ਦੇ ਨੀਚੇ ਆਪਣੀ ਜੁੱਤੀ ਦੇ ਵਿੱਚ ਪਾ ਸਕਦੇ ਹਾਂ, ਜੁਰਾਬਾਂ ਦੇ ਵਿੱਚ ਪਾ ਸਕਦੇ ਹਾਂ। ਇਸ ਦੇ ਨਾਲ ਜੋ ਸਾਡੀਆਂ ਅੱਡੀਆਂ ਨੂੰ ਰਾਹਤ ਮਿਲੇਗੀ, ਜੋ ਦਰਦ ਹੈ ਉਹ ਬਹੁਤ ਘੱਟ ਜਾਵੇਗਾ, ਹੋ ਸਕਦਾ ਖਤਮ ਹੀ ਹੋ ਜਾਵੇ ਦਰਦ, ਕਿਉਂਕਿ ਜੋ ਦਾਦੀਆਂ ਨਾਨੀਆਂ ਦੇ ਪੁਰਾਣੇ ਨੁਸਖੇ ਹੁੰਦੇ ਆ ਉਹ ਬਹੁਤ ਹੀ ਕਾਰਾਗਰ ਹੁੰਦੇ ਨੇ, ਜੋ ਕਿ ਸਾਡੀ ਲਾਈਫ ਦੇ ਵਿੱਚ ਅਸੀਂ ਵਰਤੀਏ ਤਾਂ ਅਸੀਂ ਬਹੁਤ ਸਾਰੀਆਂ ਜੋ ਪ੍ਰੋਬਲਮਾਂ ਨੇ ਉਹਨਾਂ ਤੋਂ ਰਾਹਤ ਪਾ ਸਕਦੇ ਹਾਂ। ਹਾਂਜੀ ਦੋਸਤੋ, ਜਿਵੇਂ ਕਿ ਅੱਕ ਦੇ ਪੱਤੇ ਨੇ, ਉਹਨਾਂ ਨੂੰ ਤੁਸੀਂ ਆਪਣੀ ਜੁੱਤੀ ਦੇ ਵਿੱਚ ਪਾ ਲਓ ਜਾਂ ਫਿਰ ਜੁਰਾਬਾਂ ਦੇ ਨੀਚੇ ਪਾ ਕੇ ਤੁਸੀਂ ਜੋ ਕਿ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਇਹ ਨਹੀਂ ਵੀ ਤੁਸੀਂ ਇਸ ਨੂੰ ਇੱਕ ਦਿਨ ਇਸਤੇਮਾਲ ਕਰ ਲਿਆ, 2 ਦਿਨ, ਤੁਸੀਂ ਕਹੋ ਵੀ ਇਸ ਦੇ ਨਾਲ ਤੁਹਾਨੂੰ ਰਾਹਤ ਮਿਲ ਜਾਏਗੀ। ਐਨੀ ਛੇਤੀ ਨਹੀਂ, ਤੁਸੀਂ ਇਹਨੂੰ 15-20 ਦਿਨ ਵਰਤੋ, ਇਸ ਦੇ ਨਾਲ ਤੁਹਾਡੀਆਂ ਅੱਡੀਆਂ ਦੇ ਦਰਦ ਨੂੰ ਜ਼ਰੂਰ ਰਾਹਤ ਮਿਲੇਗੀ। ਤੇ ਤੁਸੀਂ ਇਸ ਨੁਸਖੇ ਨੂੰ ਜ਼ਰੂਰ ਆਪਣੀ ਲਾਈਫ ਦੇ ਵਿੱਚ ਯੂਜ਼ ਕਰਨਾ ਤੇ ਦਰਦ ਤੋਂ ਰਾਹਤ ਪਾਉਣਾ, ਕਿਉਂਕਿ ਦਾਦੀਆਂ ਨਾਨੀਆਂ ਦੇ ਨੁਸਖੇ ਬਹੁਤ ਵਧੀਆ ਹੁੰਦੇ ਨੇ। ਜੇਕਰ ਅਸੀਂ ਮੈਡੀਸਨ ਲੈਂਦੇ ਹਾਂ ਤਾਂ ਉਸ ਦੇ ਨਾਲ ਥੋੜ੍ਹਾ ਟਾਈਮ ਦਰਦ ਦੂਰ ਹੁੰਦਾ, ਉਸ ਤੋਂ ਬਾਅਦ ਫਿਰ ਤੋਂ ਉਹੀ ਪ੍ਰੋਬਲਮ ਸਾਨੂੰ ਸ਼ੁਰੂ ਹੋ ਜਾਂਦੀ ਹੈ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।